ਉਹਦੀ ਤੁਹਾਨੂੰ ਮੈਂ ਦੋ ਚਾਰ ਮਿੰਟ ਦੀ ਗੱਲ ਸੁਣਾਉਣਾ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੁੰਦੀ ਆ, ਉਸ ਤੋਂ ਬਾਅਦ ਦਸ ਸਾਲ ਪੰਜਾਬ 'ਚ ਕੋਈ ਸ਼ਹੀਦੀ ਨਹੀਂ ਹੁੰਦੀ, ਸਿੱਖ ਚੁੱਪ ਬੈਠੇ ਆ।
ਬਿਲਕੁਲ।
ਅਚਾਨਕ ਕੀ ਹੋਇਆ ਕਿ ਦੋ ਭਰਾ ਵਾ, ਮਾਲੀ ਸਿੰਘ ਤੇ ਗੁਰਬਖਸ਼ ਸਿੰਘ, ਉਹਨਾਂ ਦੀਆਂ ਫਸਲਾਂ ਪੱਕੀਆਂ ਦੇ ਵਿੱਚ ਇਲਾਕੇ ਦੇ ਚੌਧਰੀ ਸਾਹਿਬ ਰਾਏ ਨੇ ਘੋੜੀਆਂ ਛੱਡੀਆਂ ਸਿੱਖਾਂ ਨੂੰ ਚੜਾਉਣ ਵਾਸਤੇ ਜਾਣਬੁੱਝ ਕੇ।
ਚੜਾਉਣ ਵਾਸਤੇ।
ਹਾਂ, ਕਿਉਂਕਿ ਉਹਨੂੰ ਪਿੱਛੋਂ ਸ਼ਹਿ ਸੀ ਵੀ ਇਹਨਾਂ ਨਾਲ ਇੱਟ ਖੜੇਕਾ ਲੈਣਾ, ਲੜਨਾ ਵਾ।
ਤੰਗ ਕਰਨਾ।
ਜਿੱਦਾਂ ਹੁਣ ਵੀ ਹੈਗੇ ਆ, ਤੁਹਾਨੂੰ ਪਤਾ ਹੀ ਹੈ।
ਹਾਂ, ਬਿਲਕੁਲ।
ਸਿਕਿਉਰਿਟੀ ਲਈ ਆ ਪੁਲਿਸ ਨਾਲ, ਅ- ਪੰਜ ਚਾਰ ਗੰਜੇ ਜਿਹੇ ਵੈਸੇ ਪੰਜਾਬ 'ਚ ਤੁਰੇ ਫਿਰਦੇ ਹੋਏ, ਉਹ ਇਸੇ ਕੰਮ ਤੇ ਹੀ ਆ ਵੀ ਸਿੱਖਾਂ ਨੂੰ ਚੁੰਡੀ ਵੱਢ ਕੇ ਵੇਖਣਾ ਵਾ। ਉਹ ਮਗਰੋਂ ਸ਼ਹਿ ਵਾ ਵੀ ਤੁਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਮੁੱਦੇ ਤੋਂ ਉਲਝਾ ਕੇ ਰੱਖਣਾ।
ਹਾਂ, ਸ਼ਿਵ ਸੈਨਾ ਨੇ ਇਹੀ ਕੰਮ।
ਕੁਝ ਵੀ ਕਰ ਲਓ, ਜਿਹਦਾ ਵੀ ਨਾਂ ਲੈ ਲਓ। ਹੋਰ ਵੀ ਬਥੇਰੇ ਸਾਡੇ ਕਈ ਪੱਗਾਂ ਬੰਨ੍ਹ ਕੇ ਵੀ ਹੈਗੇ ਆ, ਜ਼ਰੂਰੀ ਨਹੀਂ ਆਪਾਂ ਉਹਨਾਂ ਦੀ ਗੱਲ, ਸਾਡੇ ਕਈ ਸਾਡੇ ਆਪਣੇ ਆਪਣੇ ਬਥੇਰੇ ਆ।
ਹਾਂ, ਬਿਲਕੁਲ।
ਉਹ ਫਿਰ ਜਦੋਂ ਉੱਤੋਂ ਸ਼ਹਿ ਮਿਲਦੀ ਹੈ ਨਾ ਕਿ ਤੁਹਾਨੂੰ ਇਹਦਾ ਮੁਆਵਜ਼ਾ ਮਿਲੂ, ਪੈਸਾ ਧੇਲਾ ਮਿਲੂਗਾ, ਤੁਸੀਂ ਇਹਨਾਂ ਨੂੰ ਫਸਾ ਕੇ ਰੱਖਣਾ ਕਿਸੇ ਬੰਨੇ। ਉਹ ਚੌਧਰੀ ਨੇ ਕੀ ਕੀਤਾ ਵੀ ਆਪਣੀਆਂ ਘੋੜੀਆਂ ਸਿੱਖਾਂ ਦੀਆਂ ਫਸਲਾਂ ਛੱਡ ਦਿੱਤੀਆਂ।
ਅੱਛਾ।
ਸਿੱਖਾਂ ਨੇ ਜਾ ਕੇ ਉਹਨੂੰ ਰਿਕੁਐਸਟ ਹੀ ਕਰਦੇ, ਬੇਨਤੀ ਕੀਤੀ ਵੀ ਚੌਧਰੀ ਸਾਹਿਬ, ਸ- ਕਿਸਾਨ ਨੂੰ ਕਿਸੇ ਚੀਜ਼ ਦਾ ਦੁੱਖ ਨਹੀਂ ਆ, ਉਹਦੀ ਜਿਹੜੀ ਪੱਕੀ ਫਸਲ ਦਾ ਜਦੋਂ ਨੁਕਸਾਨ ਹੁੰਦਾ ਨਾ, ਸਮਝੋ ਵੀ ਉਹਦੇ ਦਿਲ ਤੇ ਛੁਰੀਆਂ ਚੱਲਦੀਆਂ।
ਪੁੱਤਾਂ ਵਰਗੀ ਹੁੰਦੀ ਹੈ।
ਪੁੱਤਾਂ ਵਰਗੀ ਹੁੰਦੀ ਆ। ਤੇ ਦੂਜੀ ਗੱਲ, ਜਾਨਵਰ ਖਾਂਦਾ ਘੱਟ ਆ, ਮਿੱਧਦਾ ਜ਼ਿਆਦੀ ਆ ਪੈਰਾਂ ਥੱਲੇ। ਤੁਹਾਡੀਆਂ ਘੋੜੀਆਂ ਦੋ ਬੂਟੇ ਖਾ ਜਾਣਗੀਆਂ, ਦਸ ਖਾ, ਸੌ ਖਾ ਜਾਣਗੀਆਂ, ਸਾਨੂੰ ਕੋਈ ਦੁੱਖ ਨਹੀਂ ਆ। ਪਰ ਜੇ ਸੌ ਖਾਣਗੀਆਂ, ਪੰਜ ਸੌ ਪੈਰਾਂ ਥੱਲੇ ਮਿੱਧਣਗੀਆਂ, ਉਦੋਂ ਕਿਸਾਨ ਨੂੰ ਦੁੱਖ ਹੁੰਦਾ ਵਾ।
ਅੱਛਾ, ਨਿਮਰਤਾ ਨਾਲ ਗਏ ਉਹ।
ਉਹਨਾਂ ਨਿਮਰਤਾ ਨਾਲ ਜਾਣਾ ਸੀ, ਕਿਉਂਕਿ ਉਹ ਫਸਲ ਦੀ ਤੇ ਕੋਈ ਗੱਲ ਹੀ ਨਹੀਂ ਏਡੀ ਵੱਡੀ, ਪਰ ਕਿਸਾਨ ਨੂੰ ਦੁੱਖ ਤੇ ਹੁੰਦਾ ਹੀ ਆ ਨਾ। ਉਹ ਚੌਧਰੀ ਹੀ ਹੰਕਾਰਿਆ, ਉਹਨੂੰ ਪਿੱਛੋਂ ਸਰਕਾਰ ਦੀ ਸ਼ਹਿ ਮਿਲੀ ਕਿ ਤੂੰ ਜੋ ਮਰਜ਼ੀ ਕਰ।
ਹਾਂ।
ਉਹ ਸਿੱਧਾ ਸਿੱਧਾ ਕਹਿੰਦਾ ਵੀ ਘੋੜੀਆਂ ਬੱਝ ਜਾਣਗੀਆਂ, ਪਰ ਰੱਸੇ ਸਪੈਸ਼ਲ ਚਾਹੀਦੇ ਮੈਨੂੰ।
ਅੱਛਾ।
ਉਹ ਸਿੱਖ ਕਹਿੰਦੇ ਵੀ ਲਿਆ ਦਿੰਦੇ ਹਾਂ, ਕਿਹੜੀ ਗੱਲ ਆ, ਕਿਤੇ ਬਾਜ਼ਾਰ ਚੋਂ ਮਿਲਦੇ ਆ।
ਅੱਛਾ। ਹਾਂ।
ਉਹ ਕਹਿੰਦਾ ਨਹੀਂ, ਆਪਣੀਆਂ ਦਾੜੀਆਂ ਮੁੰਨ ਕੇ ਤੇ ਕੇਸ ਮੁੰਨ ਕੇ ਦੇ ਜੋ, ਇਹਨਾਂ ਦੇ ਬੇੜ ਵੱਟ ਕੇ, ਰੱਸੇ ਬੰਨ ਕੇ ਤੇ ਘੋੜੀਆਂ ਬੰਨ੍ਹ।
ਉਹ ਘੋੜੀਆਂ, ਅੱਛਾ।
ਹੁਣ ਇਹ ਗੱਲ ਫਸਲ ਦੀ ਸਿੱਧੀ ਗੁਰੂ ਦੇ ਕੇਸਾਂ ਤੇ ਆ ਗਈ, ਨਸਲ ਤੇ ਆ ਗਈ ਨਾ ਸਾਡੀ।
ਨਸਲ ਤੇ ਆ ਗਈ, ਬਿਲਕੁਲ।
ਉਹ ਫਿਰ ਸਿੱਖ ਦੋਵੇਂ ਜਾਣੇ ਪਿੰਡ ਭੁੱਸੇ ਭਗਣੇ ਦੇ ਲਾਗੇ ਪਿੰਡ ਆ, ਬਾਬਾ ਅਮਰ ਸਿੰਘ ਬਘੇਲ ਸਿੰਘ, ਉਹਦੇ ਕੋਲ ਗਏ। ਉਹਨੂੰ ਜਾ ਕੇ ਦੱਸਿਆ ਵੀ ਗੱਲ ਫਸਲ ਦੀ ਨਹੀਂ ਸਰਦਾਰੋ, ਉਹ ਬੰਦਾ ਤਗੜਾ, ਅਸੀਂ ਬੰਦੇ ਮਾੜੇ ਆ, ਲੜ ਸਕਦੇ ਹਾਂ ਉਹਦੇ ਨਾਲ, ਪਰ ਲੜਿਆ ਮਸਲਾ ਹੱਲ ਨਹੀਂ ਹੋਣਾ, ਅਸੀਂ ਉਹ ਘੋੜੀਆਂ ਦਾ ਪੱਕਾ ਹੀ ਪ੍ਰਬੰਧ ਕਰਾਉਣਾ ਵਾ। ਉਹਨੇ ਸਾਡੇ ਕੇਸਾਂ ਨੂੰ ਕਿਹਾ ਵਾ। ਬਾਬੇ ਅਮਰ ਸਿੰਘ ਤੇ ਬਘੇਲ ਸਿੰਘ ਨੇ ਉਹਦੀਆਂ ਘੋੜੀਆਂ ਕੱਢ ਕੇ ਪੱਟੀ ਦੇ ਲਾਗੇ ਇੱਕ ਪਿੰਡ ਪੈਂਦਾ ਘਰਿਆਲਾ, ਉੱਥੇ ਇੱਕ ਸਿੱਖ ਰਹਿੰਦਾ ਵਾ ਲਖਵੀਰ ਸਿੰਘ, ਉਹਨੂੰ ਪਹੁੰਚਾਤੀਆਂ।
ਹਾਂ।
ਉਹਨੇ ਘੋੜੀਆਂ ਦਰਿਆ ਸਤਲੁਜ ਪਾਰ ਕਰਕੇ ਤੇ ਪਟਿਆਲੇ ਬਾਬੇ ਆਲਾ ਸਿੰਘ ਨੂੰ ਦਿੱਤੀਆਂ। ਉੱਥੋਂ ਹੁਣ ਜਿੰਨੇ ਪੈਸੇ ਵੱਟੇ ਉਹ ਜੇਬ 'ਚ ਪਾਏ। ਹੁਣ ਇਹ ਸਾਰੇ ਜਣੇ ਇਕੱਠੇ ਹੋਏ, ਲਖਮੀਰ ਸਿੰਘ ਜਿਹਨੇ ਘੋੜੀਆਂ ਵੇਚੀਆਂ, ਅਮਰ ਸਿੰਘ ਬਘੇਲ ਸਿੰਘ ਜਿਹਨੇ ਘੋੜੀਆਂ ਕੱਢੀਆਂ, ਮਾਲੀ ਸਿੰਘ ਗੁਰਬਖਸ਼ ਸਿੰਘ ਜਿਨ੍ਹਾਂ ਦੀ ਫਸਲ ਖਰਾਬ ਕਰਦਾ ਸੀ, ਘੋੜੀਆਂ ਕਢਵਾਈਆਂ ਜਿਨ੍ਹਾਂ ਨੇ, ਪੰਜ ਬੰਦੇ ਹੋ ਗਏ। ਹੁਣ ਇਹ ਪੰਜੇ ਬਹਿ ਕੇ ਸਲਾਹ ਕਰਦੇ ਆ ਵੀ ਆਪਾਂ ਕਿੱਥੇ ਜਾਈਏ, ਕਿਉਂਕਿ ਚੌਧਰੀ ਨੇ ਮਗਰ ਆਉਣਾ ਹੀ ਆਉਣਾ।
ਆਉਣਾ ਹੀ ਆਉਣਾ। ਹੂੰ।
ਮੈਂ ਗੱਲ ਫੇਰ ਉਹ ਦੀਪ ਸਿੱਧੂ ਦੀ ਆਉਣਾ, ਫਸਲ ਨਸਲ ਦੀ ਗੱਲ, ਉਹ ਕਿੱਥੋਂ ਆਈ ਆ? ਇੱਥੋਂ ਆਈ ਆ।
ਉਹ ਕਹਿੰਦੇ ਵੀ ਉੱਥੇ ਚੱਲੀਏ ਜਿੱਥੇ ਸਾਨੂੰ ਵਧੀਆ ਤਰੀਕੇ ਨਾਲ ਕੋਈ ਸਾਨੂੰ ਸਾਂਭ ਲਵੇ। ਉਹ ਚੱਲ ਗਏ ਬਾਬੇ ਤਾਰਾ ਸਿੰਘ ਵਾਂ ਦੇ ਪਿੰਡ।
ਅੱਛਾ।
ਵਾਂ ਪਿੰਡ ਉਹੀ ਭਾਈ ਜਗਰਾਜ ਸਿੰਘ ਵਾਲਾ ਜਿਹਨੇ ਛੱਬੀ ਜਨਵਰੀ ਨੂੰ ਝੰਡਾ ਚੜਾਇਆ ਸੀ, ਉਹਦੇ ਨਾਲ ਕਰਦੇ।
ਜੀ, ਛੱਬੀ ਜਨਵਰੀ ਝੰਡਾ ਚੜਾਇਆ ਸੀ।
ਉੱਥੇ ਬਾਬਾ ਤਾਰਾ ਸਿੰਘ ਵਾਂ ਦਾ ਡੇਰਾ, ਇਹ ਪੰਜੇ ਜਾਣੇ ਉੱਥੇ ਚੱਲ ਕੇ ਬਾਬਾ ਤਾਰਾ ਸਿੰਘ ਨੂੰ ਸਾਰੀ ਗੱਲ ਦੱਸੀ। ਬਾਬਾ ਤਾਰਾ ਸਿੰਘ ਕਹਿੰਦਾ ਵੀ ਤੁਸੀਂ ਗਲਤ ਨਹੀਂ ਕੀਤਾ, ਤੁਸੀਂ ਆਏ ਜੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਚ, ਕਿਉਂਕਿ ਮਹਾਰਾਜ ਦਾ ਪ੍ਰਕਾਸ਼ ਹੈ ਅੰਦਰ, ਤੇ ਜਿਹੜਾ ਮਹਾਰਾਜ ਦੀ ਸ਼ਰਨ ਚ ਆ ਗਿਆ ਤੁਹਾਡੀ ਵਾਹ ਵੱਲ ਨਹੀਂ ਕੋਈ ਵੇਖ ਸਕਦਾ।
ਹਾਂ। ਹੂੰ।
ਅਗਲੇ ਦਿਨ ਲਓ ਜੀ ਚੌਧਰੀ ਆ ਗਿਆ।
ਹਾਂ।
ਚੌਧਰੀ ਲੱਗਾ ਦਰਵਾਜ਼ੇ 'ਚ ਖਲੋ ਕੇ ਦਬਕੇ ਮਾਰਨ ਤੇ ਸਿੰਘਾਂ ਨੇ ਢਾਹ ਲਿਆ, ਰੀਝ ਨਾਲ ਕੁੱਟਿਆ।
<laughs> ਅੱਛਾ।
ਉਹਨੂੰ ਕੁੱਟ-ਕੁੱਟ ਕੇ ਲਾਲ ਕੀਤਾ ਤੇ ਉਹ ਚੱਲ ਗਿਆ ਪੱਟੀ। ਹੁਣ ਗੱਲ ਵੇਖੋ ਕਿੱਥੇ ਇੱਕ ਘਰ ਚੋਂ ਬੂਟਿਆਂ ਤੋਂ ਖਿੱਲਰਨੀ ਆ ਤੇ ਗੱਲ ਜਾਣੀ ਕਿੱਥੇ ਆ।
ਬਿਲ- ਬਿਲਕੁਲ ਬਿਲਕੁਲ ਬਿਲਕੁਲ।
ਉਹ ਚੱਲ ਗਿਆ ਪੱਟੀ।
ਹੂੰ।
ਪੱਟੀ ਦਾ ਫੌਜਦਾਰ ਜਾਫਰ ਬੇਗ, ਉਹਨੂੰ ਜਾ ਕੇ ਦੱਸਿਆ ਵੀ ਮੇਰੀ ਯਾਰ ਮਦਦ ਕਰ, ਤੂੰ ਮੇਰਾ ਪੱਗ ਵੱਟ ਭਰਾ ਵਾਂ ਤੇ ਤੇਰੇ ਲਾਗੇ ਪਿੰਡ ਵਾਂ ਵਾਂ ਤੇ ਤਾਰਾ ਸਿੰਘ ਦੇ ਡੇਰੇ 'ਚ ਏਦਾਂ ਏਦਾਂ ਬੰਦੇ ਬੈਠੇ ਆ।
ਹੂੰ।
ਉਹ ਸਾਰੇ ਜਾਣੇ ਤੜਕੇ ਆ ਗਏ। ਉਹਨਾਂ ਸੋਚਿਆ ਵੀ ਸੁੱਤੇ ਢਾਉਣੇ ਆ ਸਿੰਘ, ਤੇ ਉਹਨਾਂ ਨੂੰ ਕੀ ਪਤਾ ਵੀ ਮਹਾਰਾਜ ਦਾ ਹੁਕਮ ਹੈ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਰ ਨਾਮ ਤੇ।
ਹੂੰ।
ਇਹਦੇ ਅੰਮ੍ਰਿਤ ਵੇਲੇ ਉੱਠ ਕੇ ਬਹਿ ਜਾਂਦੇ, ਤੁਸੀਂ ਅੰਮ੍ਰਿਤ ਵੇਲੇ ਕੁੱਟਣ ਆ ਗਏ ਜੀ। ਉਹਨਾਂ ਵਿੱਚੋਂ ਬਾਬਾ ਬਘੇਲ ਸਿੰਘ ਨਾਲ ਤਿਆਰ ਬਰ ਤਿਆਰ ਹੋ ਕੇ ਸੱਤ ਫੁੱਟ ਨੇਜਾ ਉਹਦੇ ਹੱਥ 'ਚ, ਪੂਰਾ ਤਿਆਰ, ਜੰਗੀ ਬਾਣਾ ਪਾ ਕੇ ਤੇ ਜੰਗਲ ਪਾਣੀ ਨੂੰ ਚੱਲਿਆ।
ਵਾਹਿਗੁਰੂ। ਹੂੰ। ਹਾਂ।
ਜੰਗਲ ਪਾਣੀ ਮੈਦਾਨ ਖੇਡਣ ਵਾਸਤੇ ਚੱਲਿਆ।
ਹਾਂ, ਸਮਝ ਗਿਆ।
ਹੱਥ 'ਚ ਗੜਵਾ ਲੈ ਲਿਆ ਕਿਉਂਕਿ ਪਾਣੀ ਦੀ ਲੋੜ ਆ। ਉਹ ਜਦੋਂ ਡੇਰੇ 'ਚੋਂ ਬਾਹਰ ਕੱਲਾ ਨਿਕਲਿਆ ਤੇ ਉਹਨੇ ਵੇਖਿਆ ਵੀ ਬੰਦੇ ਤੁਰੇ ਆਉਂਦੇ ਆ।
ਹੂੰ।
ਫਿਰ ਉਹਨੇ ਬੜੇ ਧਿਆਨ ਨਾਲ ਸੁਣਿਆ ਵੀ ਇਹ ਬੰਦਿਆਂ ਦੀ ਆਵਾਜ਼ ਜਿਹੜੀ ਸਾਡੇ ਵਰਗੀ ਨਹੀਂ ਆ, ਬੰਦੇ ਹੋਰ ਆ।
ਹਾਂ।
ਉਹਨੇ ਦਬਕਾ ਮਾਰਿਆ ਵੀ ਕੌਣ ਤੁਰਿਆ ਆਉਂਦਾ।
ਹਾਂ।
ਤੇ ਚੌਧਰੀ ਦੁਪਹਿਰੇ ਉਹਦੇ ਕੋਲ ਕੁੱਟ ਖਾ ਕੇ ਗਿਆ ਇਹ। ਚੌਧਰੀ ਨੇ ਲਿਆ ਪਛਾਣ, ਕਹਿੰਦਾ ਇਹ ਬਘੇਲ ਸਿੰਘ ਇਹੋ ਹੀ ਕਲੇ ਦਾ ਮੋਢੀ, ਇਹਨੇ ਘੋੜੀਆਂ ਕੱਢੀਆਂ ਸੀ ਤੇ ਇਹਨੇ ਦੁਪਹਿਰੇ ਮੈਨੂੰ ਕੁੱਟਿਆ। ਹੁਣ ਬਾਬੇ ਬਘੇਲ ਸਿੰਘ ਦਾ ਜਜ਼ਬਾ ਵੇਖੋ, ਸ਼ਾਇਦ ਕੋਈ ਸਾਡੇ ਵਰਗਾ ਹੁੰਦਾ ਤੇ ਪਹਿਲਾਂ ਡੇਰੇ ਵੱਲ ਨੂੰ ਭੱਜਦਾ ਵੀ ਮੈਂ ਇਕੱਲਾ ਫਸ ਗਿਆ, ਬੰਦੇ ਕਿਹਦਾ ਕਿੰਨੇ ਆ।
ਹਾਂ। ਹਾਂ।
ਉਹਨੂੰ ਇਹ ਵੀ ਜੇ ਮੈਂ ਪਛਾਣ ਨੂੰ ਗਿਆ ਤੇ ਇਹ ਮਗਰ ਹੀ ਆ ਜਾਣੇ ਆ ਤੇ ਅਗਲੇ ਬੰਨੇ ਸਿੰਘ ਆਰਾਮ ਕਰਦੇ ਆ ਤੇ ਸਾਰੇ ਸ਼ਹੀਦ ਹੋ ਜਾਣੇ ਆ।
ਹਾਂ। ਹਾਂ।
ਉਹਨੇ ਸੋਚਿਆ ਵੀ ਡੇਰੇ ਵਾਲੇ ਆਪੇ ਆਉਂਦੇ ਰਹਿਣਗੇ, ਮੈਂ ਇਕੱਲਾ ਹੀ ਖਲੋ ਜਾਂਦਾ। ਉਹ ਇਕੱਲਾ ਖਲੋ ਗਿਆ ਉੱਥੇ। ਫਿਰ ਉਹ ਇਕੱਲਾ ਆਪਣੇ ਬਰਛੇ ਨਾਲ ਜਿੰਨਾ ਹੋ ਸਕਿਆ ਲੜਿਆ।
ਅੱਛਾ। ਹਾਂ।
ਫਿਰ ਬਾਬੇ ਬਘੇਲ ਸਿੰਘ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ।
ਅੱਛਾ।
ਜਦੋਂ ਸ਼ਹੀਦ ਕਰ ਦਿੱਤਾ ਤੇ ਉਹ ਡੇਰੇ ਵਾਲੇ ਵੀ ਉੱਠ ਕੇ ਆ ਗਏ। ਉਹਨੇ ਚਿਰ ਨੂੰ ਸਿੰਘਾਂ ਨੇ ਸਾਰੇ ਕੁੱਟੇ। ਫਿਰ ਪ- ਪਹਿਲਾਂ ਚੌਧਰੀ ਕੁੱਟੇ ਦੁਪਹਿਰੇ, ਹੁਣ ਪੱਟੀ ਵਾਲੇ ਵੀ ਨਾਲ ਹੀ ਕੁੱਟ ਦਿੱਤੇ। ਹੁਣ ਉਹ ਸਾਰੇ ਇਕੱਠੇ ਹੋ ਕੇ ਕਹਿੰਦੇ ਜਾਈਏ ਕਿੱਥੇ?
ਹੂੰ।
ਹੁਣ ਉਹ ਸਾਰੇ ਗਏ ਲਾਹੌਰ। ਰੌਲਾ ਇੱਕ ਘਰ ਚੋਂ ਫਸਲ ਤੋਂ ਸ਼ੁਰੂ ਹੋਇਆ ਤੇ ਲਾਹੌਰ ਤੱਕ ਚੱਲ ਗਿਆ।
ਬਿਲਕੁਲ।
ਫੇਰ ਲਾਹੌਰੋਂ ਫੌਜ ਆਈ ਇਕੱਠੀ ਹੋ ਕੇ, ਬਾਈ ਸੌ ਬੰਦਾ ਇਕੱਠਾ ਹੋ ਗਿਆ ਘੋੜਿਆਂ ਤੇ ਚੜ੍ਹ ਕੇ ਵੀ ਲੜਾਈ ਹੋਣ ਲੱਗੀ ਬਾਬੇ ਬਘੇਲ ਸਿੰਘ ਨਾਲ।
ਹੂੰ। ਹੂੰ।
ਬਾਬੇ ਬਘੇਲ ਸਿੰਘ ਨੂੰ ਜਾ ਕੇ ਇੱਕੋ ਗੱਲ ਆਖੀ ਗਈ ਵੀ ਆਤਮ ਸਮਰਪਣ ਕਰ ਦਿਓ ਜਾਂ ਮੁਸਲਮਾਨ ਹੋ ਜਾਓ, ਤੁਹਾਨੂੰ ਕੁਝ ਨਹੀਂ ਕਹਿੰਦੇ।
ਹੂੰ।
ਤੇ ਬਾਬੇ ਬਘੇਲ ਸਿੰਘ ਨੇ ਆਖਿਆ ਵੀ ਗੱਲ ਤੇ ਫਸਲ ਦੀ ਸੀ।
ਤਾਰਾ ਸਿੰਘ ਵਾਲੇ ਆਖਿਆ।
ਬਾਬੇ ਤਾਰਾ ਸਿੰਘ ਨੇ ਵਾਣਿਆ, ਬਾਬਾ ਬਘੇਲ ਸਿੰਘ ਦੇ ਸ਼ਹੀਦ ਹੋ ਗਿਆ, ਮਾਫ ਕਰਿਓ।
ਹਾਂ।
ਬਾਬੇ ਤਾਰਾ ਸਿੰਘ ਨੇ ਆਖਿਆ ਵੀ ਗੱਲ ਫਸਲ ਦੀ ਸੀ, ਫਸਲ ਦਾ ਭਾਵੇਂ ਸੌ ਬੂਟਾ ਕੀ ਸਾਰੀ ਪੈਲੀ ਵੀ ਤੁਸੀਂ ਖਰਾਬ ਕਰ ਦਿੰਦੇ, ਕੋਈ ਗੁੱਸਾ ਨਹੀਂ ਕਰਨਾ, ਫਸਲ ਤੇ ਉਗਾ ਲਾਂਗੇ, ਪਰ ਵਾਰ ਸਾਡੀ ਨਸਲ ਤੇ ਹੋਇਆ ਵਾ।
ਹਾਂ। ਹੂੰ। ਹੂੰ। ਹੂੰ।
ਸਾਡੀਆਂ ਦਾੜ੍ਹੀਆਂ ਤੇ ਹੋਇਆ, ਸਾਡੀਆਂ ਪੱਗਾਂ ਤੇ ਹੋਇਆ ਵਾ, ਸਾਡੇ ਚਿਹਰੇ ਮੋਹਰੇ ਤੇ ਹੋਇਆ, ਗੁਰੂ ਦੇ ਬਾਣੇ ਤੇ ਵਾਰ ਹੋਇਆ ਵਾ।
ਹੂੰ।
ਇਹਦੇ ਪੁੱਤ ਹੁਣ ਲੜਾਂਗੇ। ਉਹ ਹੁਣ ਬਾਈ ਸੌ ਬੰਦਾ, ਇਹ ਵੀਹ ਬੰਦੇ ਇੱਥੇ, ਅਠਾਰਾਂ ਤੋਂ ਵੀਹ।
ਹੂੰ।
ਫਿਰ ਉਹ ਵੱਡੀ ਸ਼ਹਾਦਤ ਹੋਈ ਆ ਉੱਥੇ ਬਾਬੇ ਤਾਰਾ ਸਿੰਘ ਵਾਂ ਦੀ।
ਹੂੰ।
ਉਸ ਸ਼ਹਾਦਤ ਤੋਂ ਬਾਅਦ ਆ ਫਿਰ ਸ਼ਹੀਦੀਆਂ ਦੀ ਇੱਕ ਲੜੀ ਬੱਝੀ, ਜਿਹਦੇ ਚੋਂ ਭਾਈ ਮਣੀ ਸਿੰਘ, ਭਾਈ ਤਾਰੂ ਸਿੰਘ, ਉਹਦੇ ਵਿੱਚ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਉਹਦੇ ਵਿੱਚੋਂ ਹੀ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਿਕਲਦਾ ਵਾ।
ਹੂੰ।
ਲੜਾਈ ਫਸਲ ਦੀ ਨਹੀਂ, ਲੜਾਈ ਨਸਲ ਦੀ, ਲੜਾਈ ਇੱਥੋਂ ਸ਼ੁਰੂ ਹੋਈ। ਹੁਣ ਇਹ ਗੱਲ ਜੇ ਦੀਪ ਸਿੱਧੂ ਸੌਖੇ ਤਰੀਕੇ ਨਾਲ ਸਮਝਾਉਂਦਾ ਤੇ ਹਰ ਇੱਕ ਦੀ ਪਕੜ ਚ ਆਉਂਦੀ ਆ ਵੀ ਗੱਲ ਆਹ ਵਾ।
ਬਿਲਕੁਲ। ਉਹ ਇਸ- ਇਸੇ ਗੱਲ ਨੂੰ ਕਹਿੰਦਾ, ਕਹਿੰਦਾ ਬਿੱਲੀ ਦੁੱਧ ਪੀ ਜੇ ਕੋਈ ਚੱਕਰ ਨਹੀਂ, ਚਾਹੇ ਰੋਜ਼ ਪੀ ਜੇ, ਪਰ ਜਦੋਂ ਬਨੇਰੇ ਤੇ ਬਹਿ ਕੇ ਮੁੱਛਾਂ ਤਾਂਹ ਠਾਂ ਜੇ ਕਰਦੀ, ਸਾਡੇ ਤੋਂ ਨਹੀਂ ਜਰੀ ਹੈ।
ਕੋਈ ਚੱਕਰ ਹਾਂ, ਉਹ ਚੌਧਰੀ ਆਂਦਾ ਵੀ ਜਾਓ ਛੱਡੀਆਂ ਜੇ ਘੋੜੀਆਂ, ਕੋਈ ਨਹੀਂ ਫਸਲ ਹੀ ਆ ਤੇ ਸਿੱਖ ਆ ਸਿੱਖ ਆਏ ਨਹੀਂ।
ਹਾਂ ਹਾਂ ਹਾਂ, ਵੀ ਦਾੜੀ ਲੈ ਕੇ ਆਓ ਕੇਸ ਲੈ ਕੇ, ਹਾਂ।
ਹੁਣ ਉਹ ਨਾਲੇ ਫਸਲ ਵੀ ਖਰਾਬ ਕਰੇ ਤੇ ਨਾਲੇ ਮੁੱਛਾਂ ਨੂੰ ਵੀ ਤਾਂਹ ਠਾਂ ਕਰੇ ਤੇ ਕੰਮ ਫਿਰ ਤੇ ਕੋਟੀ ਖਾਣੀ ਸੀ।
ਫਿਰ ਤਾਂ ਕੋਟੀ ਖਾਧੀ। ਹੂੰ
ਇਸ ਕਰਕੇ ਗੱਲ ਉਹੋ ਹੀ ਉਹਦੀ ਸਹੀ ਸੀ ਵੀ ਫਸਲ ਦੀ ਨਹੀਂ ਨਸਲ ਦੀ ਆ। ਅੱਜ ਵੀ ਸਾਨੂੰ ਨਸਲਾਂ ਬਚਾਉਣ ਦੀ ਲੋੜ ਆ, ਨਸਲਾਂ ਦਾ ਸਾਡਾ ਘਾਣ ਹੋ ਰਿਹਾ ਵਾ। ਕੋਈ ਅੱਜ ਮੰਨ ਜੇ, ਕੋਈ ਦੋਵਾਂ ਸਾਲਾਂ ਨੂੰ ਮੰਨ ਜੇ, ਕੋਈ ਚੌਵਾਂ ਸਾਲਾਂ ਨੂੰ ਮੰਨ ਜੇ, ਸਾਰੇ ਤਰੀਕਿਆਂ ਤੋਂ ਸਾਡੀ ਨਸਲ ਦਾ ਘਾਣ ਕਰਨ ਦੀ ਤਿਆਰੀ ਆ। ਪਰ ਜਦੋਂ ਜਦੋਂ ਆਪਾਂ ਵੇਖਦੇ ਆ ਵੀ ਇਹੋ ਜਿਹਾ ਕੰਮ ਵੱਧਦਾ ਵਾ ਪੰਜਾਬ ਦੇ ਵਿੱਚ, ਕੋਈ ਨਾ ਕੋਈ ਇਹੋ ਜਿਹਾ ਕੰਮ ਹੋ ਜਾਂਦਾ ਜਿਹਦੇ ਨਾਲ ਲੋਕੀ ਇਕੱਠੇ ਹੋ ਜਾਂਦੇ ਆ।
ਹੂੰ
ਉਹਦੇ ਨਾਲ ਇਹਨਾਂ ਨੂੰ ਆਹ ਹੜ੍ਹ ਆਏ, ਹੜ੍ਹਾਂ ਨੇ ਫੇਰ ਐਂ ਕਰ ਦਿੱਤਾ ਨਾ ਸਾਰਿਆਂ ਨੂੰ, ਜਿਨ੍ਹਾਂ ਨੂੰ ਲੋਕੀ ਕੱਲ੍ਹ ਕਹਿੰਦੇ ਆ ਤੇ ਮੋਨੇ ਘੋਨੇ, ਇਹਨਾਂ ਨੂੰ ਕੀ ਪਤਾ ਉਹ ਸਿੱਖੀ ਦਾ।
ਹੂੰ
ਜਦੋਂ ਟਰੈਕਟਰਾਂ ਤੇ ਨਿਸ਼ਾਨ ਸਾਹਿਬ ਲਾ ਕੇ ਫਸਲਾਂ ਲੱਦ ਕੇ ਕੋਈ ਫੀਡ ਚੁੱਕੀ ਜਾਂਦਾ, ਕੋਈ ਚਾਰ ਪਸ਼ੂਆਂ ਲਈ ਲਈ ਜਾਂਦਾ, ਕੋਈ ਕੁਝ ਲਈ ਜਾਂਦਾ, ਉਹ ਚੀਜ਼ ਵੇਖ ਕੇ ਖੁਸ਼ ਹੁੰਦੀ ਆ ਵੀ ਖੂਨ ਤੇ ਇਹਨਾਂ 'ਚ ਸਾਡਾ ਹੀ ਆ, ਇਹ ਵਿਗੜ ਗਏ ਹੋਣਗੇ, ਗਲਤ ਰਾਹ ਪੈ ਗਏ ਹੋਣਗੇ, ਪਰ ਜਦੋਂ ਅੰਦਰੋਂ ਉਬਾਲਾ ਮਾਰਦਾ ਖੂਨ, ਅਸੀਂ ਕਿੱਦਾਂ ਇਹਨਾਂ ਨੂੰ ਤੋੜ ਕੇ ਰੱਖ ਦਈਏ।
ਹੂੰ ਹੂੰ ਹੂੰ। ਬਿਲਕੁਲ। ਹਾਂ,
ਇਸ ਕਰਕੇ ਜਿਹੜੇ ਸਾਡੇ ਆਪਣੇ ਆ ਨਾ, ਭਾਵੇਂ ਕਿਸੇ ਨੇ ਕੇਸ ਰੱਖੇ ਨਹੀਂ ਰੱਖੇ, ਅੰਮ੍ਰਿਤ ਛਕਿਆ ਨਹੀਂ ਛਕਿਆ, ਮੈਂ ਇੱਕ ਗੱਲ ਸਟੇਜ ਤੋਂ ਕਹਿਣਾ ਵੀ ਉਹਨਾਂ ਨੂੰ ਜੋੜ ਕੇ ਰੱਖੀਏ, ਜੁੜ ਜਾਣੇ ਆ, ਕੋਈ ਫਰਕ ਨਹੀਂ ਪੈਣਾ, ਆਪਣੇ ਹੀ ਆ, ਆਪਣੇ ਹੀ ਰਹਿਣੇ ਆ।
ਬਿਲ ਬਿਲਕੁਲ
ਇਸ ਕਰਕੇ ਬਾਹਰਲਿਆਂ ਦੀ ਜੁੱਤੀ ਚੱਟਣ ਨਾਲੋਂ ਤੁਸੀਂ ਆਪਣੇ ਭਰਾਵਾਂ ਦਾ ਸਾਥ ਦਿਓ, ਜੇ ਆਪਣੇ ਹੀ ਰਹਿਣੇ ਆ। ਉਸ ਚੀਜ਼ ਨੇ ਆ ਹੜ੍ਹਾਂ ਦੇ ਵਿੱਚ ਐ ਪੰਜਾਬ ਨੂੰ ਬਿਲਕੁਲ ਇੱਕ ਦੂਜੇ ਦੇ ਨੇੜੇ ਲੈ ਆਂਦਾ।
ਬਿਲਕੁਲ ਬਿਲਕੁਲ।